ਹੈਲੋ ਜੀ, ਗੁੱਡ ਮਾਰਨਿੰਗ एवਰੀਵਨ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਸਭ ਠੀਕ ਠਾਕ ਹਾਂ। ਤੇ ਚਲੋ ਅਸੀਂ ਹੁਣ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦੇ ਹਾਂ ਸਾਡੇ ਮਾਊਂਟਨ ਬਾਰੇ। ਜਿਵੇਂ ਤੁਹਾਨੂੰ ਪਤਾ ਅਸੀਂ ਉੱਪਰ ਰਹਿ ਰਹੇ ਹਾਂ ਤੇ ਜੋ ਸਾਡੇ ਉੱਪਰ ਅਸੀਂ ਰਹਿੰਦੇ ਹਾਂ ਨਾ, ਸਾਡੇ ਜਿਵੇਂ ਵਾਟਰ ਸਪਲਾਈ ਹੁੰਦੀ ਹੈ ਸਿਟੀ ਦੇ ਵਿੱਚ, ਉਹ ਵਾਟਰ ਸਪਲਾਈ ਨਹੀਂ ਹੈਗੀ। ਸੋ ਇਸ ਕਰਕੇ ਸਾਰੇ ਮਾਊਂਟਨ ਦੇ ਉੱਪਰ ਜਿਵੇਂ ਅਸੀਂ ਮੀਂਹ ਦਾ ਪਾਣੀ ਇਕੱਠਾ ਕਰਦੇ ਹਾਂ, ਸਾਡੇ ਬਹੁਤ ਵੱਡੇ ਵੱਡੇ ਟੈਂਕ ਹੁੰਦੇ ਨੇ ਤੇ ਸਾਡੇ ਜਿਵੇਂ ਰੇਨ ਵਾਟਰ ਹੀ ਇੱਥੇ ਸਾਰਾ ਮਾਊਂਟਨ ਇਕੱਠਾ ਕਰਦਾ ਤੇ ਉਹਦੇ ਵਿੱਚ ਪੈਂਦਾ ਆ। ਬਟ ਹੁਣ ਕਈ ਮਹੀਨਿਆਂ ਤੋਂ ਸਾਡੇ ਬਾਰਿਸ਼ ਨਹੀਂ ਸੀ ਹੋਈ, ਸੋ ਇਸ ਕਰਕੇ ਪਾਣੀ ਜਿਹੜਾ ਸੀ ਟੈਂਕਾਂ ਦੇ ਵਿੱਚ ਲੋ ਹੋ ਗਿਆ ਸੀ ਤੇ ਇਸ ਕਰਕੇ ਸਾਨੂੰ ਆਰਡਰ ਕਰਨਾ ਪਿਆ। ਤੇ ਸੋ ਅੱਜ ਸਾਡੀ ਡਿਲੀਵਰੀ ਆਈ ਸੀ ਪਾਣੀ ਦੀ ਤੇ ਭਾਈ ਪਾਣੀ ਪਾਉਣ ਆਇਆ ਆ ਤੇ ਪਾਣੀ ਪਾ ਕੇ ਉਸ ਤੋਂ ਬਾਅਦ ਉਹ ਚੈੱਕ ਕਰਦਾ ਆ ਵੀ ਟੈਂਕ ਕਿੰਨਾ ਕੁ ਹੋ ਗਿਆ। ਤੇ ਮੈਨੂੰ ਲੱਗਦਾ ਹੁਣ ਸਾਡੇ ਕੋਲ ਟੈਂਕ ਫੁੱਲ ਹੋ ਗਿਆ ਆ ਵਾਟਰ ਦਾ ਤੇ ਪਾਣੀ ਬਹੁਤ ਜ਼ਿਆਦਾ ਸਾਡੇ ਹੋ ਗਿਆ। ਬਹੁਤ ਸ਼ਾਰਟਸ ਆ ਜਾਂਦੀਆਂ ਨੇ ਪਾਣੀ ਦੀ, ਜਿਵੇਂ ਅਸੀਂ ਸਾਡੇ ਮੀਂਹ ਨਾ ਪਵੇ ਤੇ ਫਿਰ ਇੱਥੇ ਪ੍ਰੋਬਲਮ ਇਹ ਹੁੰਦੀ ਆ ਮਾਊਂਟਨ ਦੇ ਉੱਤੇ।
ਲਓ ਜੀ, ਆਪਾਂ ਨਿਕਲੇ ਆ ਹੁਣ ਵਾਕ ਤੇ, ਜਿਹੜੀ ਕਿ ਆਪਣੀ ਡੇਲੀ ਰੂਟੀਨ ਆ, ਤੇ ਆਪਾਂ ਕਰ ਰਹੇ ਆ ਵਾਕ। ਤੇ ਚਲੋ ਜੀ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਬਹੁਤ ਸੋਹਣੀ ਆ ਗ੍ਰੀਨਰੀ, ਦੇਖੋ ਕਿੰਨੀ ਆ ਇੱਥੇ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵੈਦਰ ਆ। ਦੇਖੋ ਬੱਦਲ ਦੇਖੋ ਕਿੰਨੇ ਕਲੀਨ ਆ, ਹਨਾ। ਮੈਂ ਕਈ ਵਾਰੀ ਸੋਚਦੀ ਹੁੰਦੀ ਆ ਵੀ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਇੰਨੇ ਕਲੀਨ ਬੱਦਲ ਕਦੇ ਨਹੀਂ ਦਿਸੇ। ਉੱਥੇ ਤਾਂ ਹਰ ਟਾਈਮ ਡਸਟ ਹੀ ਚੜੀ ਰਹਿੰਦੀ ਆ, ਇੰਨਾ ਪੋਲਿਊਸ਼ਨ, ਡਸਟ, ਮੇਬੀ ਤਾਂ ਹੀ ਬਿਮਾਰੀਆਂ ਵੀ ਜ਼ਿਆਦਾ ਨੇ ਉੱਥੇ। ਤੇ ਬੜਾ ਸਾਫ ਸੁਥਰਾ ਜਿਹਾ ਵਾਤਾਵਰਨ ਆ, ਬਹੁਤ ਸੋਹਣਾ, ਬੜਾ ਸਕੂਨ ਮਿਲਦਾ ਵਾ ਜਦੋਂ ਵਾਕ ਕਰੀਦੀ ਆ ਨਾ, ਤੇ ਬੜਾ ਅੱਛਾ ਲੱਗਦਾ। ਆ ਲੋ ਜੀ, ਹਾਂ ਪਤਾ ਨਹੀਂ ਕਾਹਦਾ ਦਰਖਤ ਆ, ਤੇ ਗ੍ਰੇਪਫਰੂਟ ਮੇਬੀ।
ਗ੍ਰੇਪਫਰੂਟ।
ਤੇ ਦੇਖੋ ਕਿਵੇਂ ਡਿੱਗਿਆ ਪਿਆ ਥੱਲੇ।
ਗ੍ਰੇਪਫਰੂਟ ਹੁੰਦਾ ਪਰ ਲੁੱਕ ਲਾਈਕ ਲੱਗਦੀ ਆ ਔਰੇਂਜ ਵਾਂਗੂ, ਬਟ ਇਹ ਔਰੇਂਜ ਟੇਸਟ ਇਹਦਾ ਡਿਫਰੈਂਟ ਹੁੰਦਾ, ਸਵੀਟ ਹੁੰਦਾ ਬਹੁਤ ਜ਼ਿਆਦਾ।
ਸਹੀ ਗੱਲ ਆ। ਔਰ ਚਲੋ ਜੀ, ਸਾਡੀ ਵਾਕ ਕਰਦੇ ਕਰਦੇ ਅਸੀਂ ਬਹੁਤ ਦੂਰ ਤੱਕ ਨਿਕਲ ਗਏ ਆ, ਤੇ ਬਾਕੀ ਦੇਖਦੇ ਆ। ਸਲਾਹ ਤਾਂ ਆਏ ਆ ਵੀ ਹੁਣ ਘਰੇ ਹੀ ਮੁੜ ਜਾਈਏ। ਬੱਬੂ ਜੀ ਦਾ ਵੀ ਫੋਨ ਆ ਗਿਆ ਸਾਨੂੰ ਵਿੱਚ ਘਰੇ ਆਉਣ ਵਾਸਤੇ। ਤੇ ਦੇਖਦੇ ਨਾ ਸਾਰਾ ਕੁਛ। ਉਹ ਦੇਖਿਆ ਕਿੰਨੀ ਸੋਹਣੀ ਜਗ੍ਹਾ ਨਾ, ਉਹ ਸਾਹਮਣੇ ਕੀ ਆ? ਆਹ
ਇਹ ਗਾਰਡਨ ਆ ਤੇ ਗਾਰਡਨ ਦਾ ਨਾਮ ਹੈ ਜਾਸਮੀਨ ਗਾਰਡਨ। ਆਪਾਂ ਉੱਥੇ ਜਾ ਸਕਦੇ ਹਾਂ, ਕਿੰਨੇ ਸੋਹਣੇ ਫਲਾਵਰ ਨੇ ਉੱਥੇ, ਥੋੜਾ ਵਾਕ ਕਰ ਸਕਦੇ ਹਾਂ ਆਪਾਂ।
ਓਕੇ, ਠੀਕ ਆ। ਚਲੋ ਜੀ, ਵੈਸੇ ਤਾਂ ਅਸੀਂ ਸਲਾਹ ਬਣਾ ਲਈ ਸੀ ਵੀ ਹੁਣ ਆਪਾਂ ਘਰ ਹੀ ਵਾਪਸ ਚੱਲਦੇ ਆ, ਤੇ ਤੁਰਦੇ ਤੁਰਦੇ ਸਾਨੂੰ ਰਸਤੇ ਦੇ ਵਿੱਚ ਨਿਗਾਹ ਪੈ ਗਈ, ਮੈਂ ਇਹਨੂੰ ਦੂਰ ਤੋਂ ਦੇਖਿਆ, ਮੈਂ ਕਿਹਾ ਬਹੁਤ ਸੋਹਣੀ ਪਲੇਸ ਆ, ਤੇ ਚਲੋ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ। ਤੇ ਆਪਾਂ ਨੂੰ ਦੱਸਿਆ ਵੀ ਇਹ ਗਾਰਡਨ ਹੈ, ਲਾਈਕ ਜੈਸਮੀਨ ਗਾਰਡਨ, ਤੇ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਜਾ ਕੇ।
ਬਹੁਤ ਸੋਹਣਾ ਆ ਰਿਹਾ ਹੈ ਵਿਊ, ਗ੍ਰੀਨ ਗ੍ਰੀਨ।
ਉਹ ਮੁਲਕ ਤੇ ਸੋਹਣਾ ਹੈ, ਮੇਰੇ ਪਿੰਡ ਵਰਗਾ ਨਹੀਂ।
ਅੱਛਾ, ਉਹ ਵਾਟਰ ਬੋਟਲ ਨਹੀਂ ਲੈ ਕੇ ਆਏ ਹਨਾ, ਪਿਆਸ ਲੱਗ ਗਈ। ਅੰਦਰ ਵੀ ਜਾ ਸਕਦੇ ਹਾਂ ਆਪਾਂ।
ਹਾਂਜੀ, ਆਪਾਂ ਪਹੁੰਚ ਗਏ ਜੈਸਮੀਨ ਗਾਰਡਨ ਤੇ ਆਪਾਂ ਨੂੰ ਸਾਹ ਬਹੁਤ ਚੜਿਆ ਹੋਇਆ ਵਾਕ ਕਰ ਕਰਕੇ। ਇੰਨਾ ਸ਼ੁਕਰ ਹੈ ਆਪਾਂ ਨੂੰ ਗਾਰਡਨ ਦਿਸ ਗਿਆ ਤੇ ਥੋੜਾ ਚਿਰ ਆਪਾਂ ਲਿਆ ਸਾਹ ਇੱਥੇ ਬੈਠ ਕੇ ਤੇ ਥੋੜੇ ਜਿਹੇ ਫੁੱਲ ਬੂਟੇ ਦੇਖੇ।
ਕਿੰਨੀ ਸੋਹਣੀ ਸਮੈਲ ਆ ਦੇਖ,
ਸਹੀ ਗੱਲ ਹੈ,
ਬਹੁਤ ਸੋਹਣੀ ਸਮੈਲ ਆ।
ਤੇ ਠੰਡੀ ਠੰਡੀ ਹਵਾ ਚੱਲਣ ਡਈ ਹੈ। ਸੱਚੀ ਦਿਲ ਨਹੀਂ ਕਰਨ ਡਿਆ ਘਰ ਜਾਣ ਨੂੰ, ਐ ਜੀ ਕਰਦਾ ਬਸ ਇੱਥੇ ਹੀ ਵਾਕ ਕਰੀਏ। ਪਰ ਮੈਨੂੰ ਲੱਗਦਾ ਵੀ ਹਾਂ, ਉਹੀ ਮੈਂ ਕਹਿਣ ਲੱਗੀ ਸੀ ਵੀ ਮੈਨੂੰ ਲੱਗਦਾ ਜਿਵੇਂ ਬੱਦਲ ਚੜ੍ਹ ਚੜ੍ਹ ਕੇ ਆ ਰਿਹਾ ਨਾ, ਤੇ ਮੈਨੂੰ ਲੱਗਦਾ ਮੀਂਹ ਆ ਜਾਣਾ।
ਮੀਂਹ ਆ ਜਾਣਾ ਆਪਾਂ ਨੂੰ।
ਤੇ ਫਿਰ ਹਾਂਜੀ, ਦੇਖੋ ਜੀ ਤੁਸੀਂ, ਆਪਾਂ ਹੁੰਦੇ ਆ ਮਾਊਂਟੇਨ ਤੇ, ਤੇ ਬਹੁਤ ਹੀ ਇੱਥੇ ਨਾ ਇੰਨਾ ਵਧੀਆ ਨਾ, ਬਸ ਮਹਾਰਾਜ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ ਆਸਟ੍ਰੇਲੀਆ ਆਉਣ ਦਾ, ਘੁੰਮਣ ਦਾ। ਇੰਡੀਆ 'ਚ, ਪੰਜਾਬ 'ਚ ਤਾਂ ਇੰਨੇ ਮੌਕੇ ਮਿਲੇ ਨਹੀਂ ਸੀ, ਤੇ ਪਰ ਇੱਥੇ ਆ ਕੇ ਨਾ ਬਹੁਤ ਅੱਛਾ ਲੱਗਦਾ ਹੈ।
ਆ ਜਾਓ।
ਪਤਾ ਨਹੀਂ।
You make me move. You got it all inside of you. Feel it to be true. And when you dance, I'm in the groove. You make me move. You make me move.
ਲਓ ਜੀ, ਸਾਡੇ ਆਉਂਦਿਆਂ ਨੂੰ ਬੱਚਿਆਂ ਨੇ ਕਰ ਲਿਆ ਸੀ ਰੈਡੀ ਮੈਂਗੋ ਤੇ ਬਣਾ ਲੈ,
ਆਈਸਕ੍ਰੀਮ ਪਾ ਲਈ ਵਿੱਚ?
ਕਿੰਨਾ ਕੁ ਬਣਾਓ ਦੁੱਧ?
ਤੇ ਹੁਣ ਬੱਬੂ ਜੀ ਬਣਾਉਣ ਲੱਗੇ ਨੇ ਆਪਣੇ ਆਪ
ਲੈ ਫੜਾ ਮੈਨੂੰ। 5 ਮਿੰਟ ਚ ਹੋ ਜਾਣਾ ਨੇ।
ਸ਼ੇਕ। ਤੇ ਜੇ ਸਾਨੂੰ ਪਹਿਲਾਂ ਦੱਸਦੇ ਵੀ ਅਸੀਂ ਆਪਣੇ ਆਪ ਬਣਾ ਲੈਣਾ ਆ ਤੇ ਅਸੀਂ ਥੋੜੀ ਵਾਕ ਹੋਰ ਕਰ ਲੈਂਦੇ।
13।
ਚਲੋ ਕੋਈ ਚੱਕਰ ਨਹੀਂ। ਹਾਂਜੀ, ਬੱਬੂ ਜੀ ਨੇ ਬਣਾ ਲਿਆ ਸ਼ੇਕ ਤੇ ਬੱਬੂ ਜੀ ਕਹਿ ਰਹੇ ਨੇ ਵੀ ਟੇਸਟ ਕਰੋ। ਹਾਂਜੀ, ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀ ਨਾ, ਆਪਾਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਮਾਊਂਟਨ ਤੇ ਹੁੰਨੇ ਆ ਤੇ ਆਪਣਾ ਜਿਹੜਾ ਵਾਟਰ ਦਾ ਹੈਗਾ, ਵਾਟਰ ਸਪਲਾਈ ਆ, ਉਹ ਆਪਣੀ ਹੈਗੀ ਆ ਮੀਂਹ ਦੀ। ਆਪਣੇ ਇੱਥੇ ਬੋਰ ਨਹੀਂ ਹੈਗੇ, ਜਿਵੇਂ ਆਪਣੇ ਇੰਡੀਆ 'ਚ, ਪੰਜਾਬ 'ਚ ਆਪਣੇ ਬੋਰ ਹੁੰਦੇ ਆ, ਘਰ ਘਰ ਬੋਰ ਹੁੰਦੇ ਆ, ਤੇ ਇੱਥੇ ਸਾਰੇ ਮਾਊਂਟਨ ਤੇ ਕੋਈ ਵੀ ਇਦਾਂ ਦਾ ਬੋਰ ਬੂਰ ਵਾਲਾ ਸਿਸਟਮ ਨਹੀਂ ਹੈਗਾ। ਤੇ ਇੱਥੇ ਮਤਲਬ ਜਦੋਂ ਮੀਂਹ ਪੈਂਦਾ ਤੇ ਟੈਂਕਾਂ 'ਚ ਪਾਣੀ ਪੈਂਦਾ, ਤੇ ਪਿਛਲੇ 4 ਮਹੀਨਿਆਂ ਤੋਂ ਮੀਂਹ ਨਹੀਂ ਸੀ ਪਿਆ, ਤੇ ਆਪਾਂ ਤੁਹਾਨੂੰ ਪਿੱਛੇ ਦਿਖਾਇਆ ਟੈਂਕਾਂ ਦੇ ਵਿੱਚ ਹਨਾ ਪਾਣੀ ਲੈ ਕੇ, ਮਤਲਬ ਟੈਂਕ 'ਚ ਆਪਾਂ ਪਾਣੀ ਪਵਾਇਆ, ਫੁੱਲ ਕਰਾਏ ਸੀ।
ਤੇ ਤੁਸੀਂ ਆਹ ਦੇਖੋ ਹੁਣ ਵੀ ਆਪਾਂ ਹੁਣ ਕੀ ਕਹੀਏ, ਇੰਦਰ ਦੇਵਤਾ ਹੋ ਗਏ ਨੇ ਦਿਆਲ। ਤੇ ਹਜੇ ਮੈਨੂੰ ਲੱਗਦਾ 4-5 ਦਿਨ ਹੀ ਹੋਏ ਹੋਣਗੇ ਟੈਂਕਾਂ 'ਚ ਪਾਣੀ ਪਾਇਆਂ ਨੂੰ, ਤੇ ਅੱਜ ਪੈ ਰਿਹਾ ਮੀਂਹ। ਦੇਖੋ ਰਾਤ ਦਾ ਬਹੁਤ ਜ਼ੋਰਾਂ ਸ਼ੋਰਾਂ ਤੇ ਮੀਂਹ ਪੈ ਰਿਹਾ। ਤੇ ਬਸ ਆਪਾਂ ਐਂ ਕਹਿ ਲੈਂਦੇ ਆ ਵੀ ਆਪਾਂ ਜਿੱਥੋਂ ਪਾਣੀ ਪਵਾਇਆ ਸੀ, ਜਾਂ ਤਾਂ ਟੈਂਕ ਵਾਲੇ ਦੇ ਆਪਾਂ ਪੈਸੇ ਦੇਣੇ ਸੀ ਤੇ ਜਾਂ ਉਹ ਫਿਰ ਪਾਣੀ ਤੇ ਆਪਣੀ ਮੋਹਰ ਸੀ, ਤੇ ਬਸ ਆਪਾਂ ਪਾਣੀ ਪਵਾ ਬੈਠੇ ਆ। ਤੇ ਨਾ ਵੀ ਪਵਾਉਂਦੇ ਤੇ ਆਪਣਾ 4 ਦਿਨ ਸਰ ਜਾਣਾ ਸੀ, ਠੀਕ ਆ। ਹਾਂਜੀ, ਦੇਖ ਲਓ ਬਈ ਬਾਹਰ ਪੈ ਰਿਹਾ ਮੀਂਹ ਬਹੁਤ ਜ਼ੋਰਾਂ ਸ਼ੋਰਾਂ ਤੇ। ਤੇ ਇਹ ਨੇ ਸਾਡੇ ਮਾਊਂਟੇਨ ਤੇ ਰਹਿਣ ਵਾਲੇ ਪੀਪਲ, ਤੇ ਹੁਣ ਇਹਨਾਂ ਦੇ ਚਿਹਰੇ ਤੇ ਖੁਸ਼ੀਆਂ ਦੇਖੋ, ਰੌਣਕਾਂ ਦੇਖੋ ਵੀ ਮੀਂਹ ਪੈ ਗਿਆ ਤੇ ਹੁਣ ਸਾਡੇ ਟੈਂਕ ਨੇ ਜਿਹੜੇ ਉਹ ਫੁੱਲ ਹੋ ਜਾਣਗੇ।
ਖੁਸ਼ ਹਾਂ, ਬਾਬਾ ਜੀ ਦਾ ਸ਼ੁਕਰ ਕਰਦੇ ਆ, ਭਾਵੇਂ ਅਸੀਂ ਪੇ ਕਰਕੇ ਟੈਂਕ 'ਚ ਪਾਣੀ ਪਵਾਉਣ ਦੇ ਬਾਅਦ।